ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਮਨ ਸਿਮਰਨ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ, ਪਿੰਡ ਕੋਟਦੂਨਾ ਤੋਂ ਜੀ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਰਿਕਵੈਸਟ ਹੈ ਜੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜਦੇ ਨੇ ਜਾਂ ਹਜੇ ਤੱਕ ਆਪਣਾ ਚੈਨਲ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਕਿ ਵੀਡੀਓ ਦਾ ਨਿਊ ਨੋਟੀਫਿਕੇਸ਼ਨ ਹੈ ਤੁਹਾਡੇ ਸਾਰਿਆਂ ਕੋਲ ਆਸਾਨੀ ਨਾਲ ਆ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਸਾਡੇ ਸੂਟਾਂ ਦੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਹਾਂਜੀ, ਤੁਸੀਂ ਸਾਡੇ ਕੋਲ ਕਿਸੇ ਵੀ ਪ੍ਰਕਾਰ ਦਾ boutique suit ਕਸਟਮਾਈਜ਼ ਕਰਵਾ ਕੇ ਲੈ ਸਕਦੇ ਹੋ। ਤੁਸੀਂ ਆਪਣੇ ਵਾਲੀ ਸਾਰੀ ਪਸੰਦ ਦੱਸ ਕੇ, ਅਗਰ ਤੁਹਾਡੇ ਕੋਲ ਕੋਈ ਫੋਟੋ ਹੈਗੀ ਹੈ ਜਾਂ ਵੀਡੀਓ ਵਗੈਰਾ ਹੈਗੀ ਹੈ ਸੂਟਾਂ ਦੀ, ਤਾਂ ਸਾਡੇ WhatsApp number ਉੱਪਰ ਭੇਜ ਕੇ ਸਾਰੀ ਡਿਟੇਲ ਲੈ ਕੇ ਆਪਣਾ ਸੇਮ ਸੂਟ ਸਾਡੇ ਤੋਂ ਬਾਈ ਕਰ ਸਕਦੇ ਹੋ। ਤੇ ਸਾਡੇ ਵਾਲੀ ਡਿਜ਼ਾਈਨਿੰਗ ਦੇਖਣ ਲਈ ਤੁਸੀਂ ਸਾਨੂੰ YouTube ਤੋਂ ਇਲਾਵਾ Insta ਤੇ Facebook ਉੱਪਰ ਫੋਲੋ ਕਰ ਸਕਦੇ ਹੋ। ਉੱਥੇ ਜਾ ਕੇ ਆਪਾਂ ਸਾਰੀਆਂ ਮਤਲਬ ਕਿ Facebook ਤੇ Insta ਉੱਪਰ ਆਪਾਂ ਹਰ ਪ੍ਰਕਾਰ ਦੀਆਂ ਵੀਡੀਓਜ਼, ਫੋਟੋਜ਼, ਰੀਲਸ ਪਾਉਂਦੇ ਰਹਿੰਦੇ ਹਾਂ ਸੂਟਾਂ ਦੀਆਂ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਉਸਦਾ ਸਕਰੀਨਸ਼ਾਟ ਖਿੱਚ ਕੇ ਸਾਡੇ WhatsApp number ਉੱਪਰ ਸੈਂਡ ਕਰਕੇ ਉਸਦੀ ਫੁੱਲ ਡਿਟੇਲ ਲੈ ਕੇ ਉਸ ਵਿੱਚ ਕੁਝ ਤੁਸੀਂ ਐਡ ਕਰਵਾਉਣਾ, ਕੁਝ ਕੱਟ ਕਰਵਾਉਣਾ, ਦੁਪੱਟੇ ਨਾਲ ਲੈਣਾ, ਵਿਦਆਊਟ ਦੁਪੱਟਾ ਲੈਣਾ, ਜਾਂ ਸਟਿਚਿੰਗ ਦੇ ਨਾਲ ਲੈਣਾ ਜਾਂ ਵਿਦਆਊਟ ਸਟਿਚਿੰਗ ਲੈਣਾ ਹੈ, ਜਿੱਦਾਂ ਦੀ ਵੀ ਤੁਹਾਡੀ ਸਾਰੀ ਚੁਆਇਸ ਹੈਗੀ, ਸਾਨੂੰ ਦੱਸ ਕੇ ਤੇ ਸਾਰੇ ਰੇਟ ਵਗੈਰਾ ਜਾਣ ਕੇ ਸਾਡੇ ਤੋਂ ਆਪਣਾ ਜਿਹੜਾ ਸੇਮ ਸੂਟ, boutique ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਆਪਣੇ ਕੋਲ ਸਟਿਚਿੰਗ ਵੀ ਹਰ ਪ੍ਰਕਾਰ ਦੀ ਅਵੇਲੇਬਲ ਹੈ, ਚਾਹੇ ਤੁਸੀਂ ਇੱਕ ਸਿੰਪਲ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਚਾਹੇ ਇੱਕ full heavy bridal lehenga, bridal suit, ਜਾਂ ਕਿਸੇ ਵੀ ਪ੍ਰਕਾਰ ਦੀ ਤੁਸੀਂ ਜਿੱਦਾਂ ਦੀ ਵੀ ਸਟਿਚਿੰਗ ਨੂੰ ਲਾਈਕ ਕਰਦੇ ਹੋ, ਜਿੱਦਾਂ ਦੀ ਵੀ ਸਟਿਚਿੰਗ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕੁੜਤੇ ਪਜਾਮਿਆਂ ਦੀ ਸਟਿਚਿੰਗ ਹੋ ਗਈ, ਜਿੱਦਾਂ ਛੋਟੇ ਬੱਚੇ ਬੇਬੀਸ ਦੇ ਸੂਟ ਹੋ ਗਏ, ਰੁਮਾਲਾ ਸਾਹਿਬ ਹੋ ਗਏ, ਜਿੱਦਾਂ ਦੀ ਵੀ ਜਿਹੜੀ ਚੀਜ਼ ਦੀ ਵੀ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲ ਹਰ ਪ੍ਰਕਾਰ ਦੀ ਸਟਿਚਿੰਗ ਵੀ ਅਵੇਲੇਬਲ ਹੈ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਵਾਲੇ ਆਪਣੇ ਸੂਟ। ਅੱਜ ਵਾਲੇ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ, ਸੂਟ ਇਕੱਲੇ ਆਪਾਂ ਸੂਟ ਹੀ ਨਹੀਂ ਤੁਹਾਨੂੰ ਦਿਖਾਵਾਂਗੇ, ਸੂਟਾਂ ਦੇ ਨਾਲ ਨਾਲ ਆਪਣੇ ਕੋਲ ਆਰਡਰ ਆਇਆ ਸੀ ਜੀ। ਇਹ ਆਪਾਂ ਤੁਹਾਨੂੰ ਦੱਸ ਦਈਏ ਪਹਿਲਾਂ, ਇਹ ਆਪਣਾ ਜੋ ਆਰਡਰ ਹੈ ਜੀ ਸਾਰਾ ਇੱਕ ਇੱਕ ਜਾਂ ਦੋ ਭੈਣਾਂ ਦੇ ਆਰਡਰ ਨੇ ਜੀ ਇਹ ਇਕੱਠੇ। ਇਹ ਆਪਣੇ ਆਪਣੇ ਆਰਡਰ ਆਪਾਂ ਨੂੰ ਯੂ ਐਸ ਏ ਤੋਂ ਆਏ ਹੋਏ ਨੇ ਜੀ। ਇਹ ਇਸ ਦੇ ਵਿੱਚ ਆਪਣੇ ਕੋਲ ਚਾਰ ਪੰਜ ਸੂਟ ਇਕੱਠੇ ਸਟਿਚ ਸਟਿਚਿੰਗ ਵਾਲੇ ਸੂਟ ਹੋਣਗੇ ਜੀ ਸਾਰੇ। ਇਹਦੇ ਵਿੱਚ ਸੂਟਾਂ ਦੇ ਨਾਲ ਨਾਲ ਉਹਨਾਂ ਨੇ ਕੁੜਤੇ ਪਜਾਮੇ ਸਟਿਚ ਕਰਵਾਏ ਨੇ ਜੀ ਆਪਣੇ ਕੋਲੋਂ, ਤੇ ਰੁਮਾਲਾ ਸਾਹਿਬ, ਸੁੱਖ ਆਸਣ ਦਾ ਕੱਪੜਾ ਹੋ ਗਿਆ ਜੀ। ਇਹ ਸਾਰਾ ਆਪਣਾ ਜੋ ਕੋਰੀਅਰ ਹੈ ਜੀ ਇੱਕ ਜਗ੍ਹਾ ਤੇ ਯੂ ਐਸ ਏ ਜਾਊਗਾ। ਆਪਾਂ ਨੇ ਤਾਂ ਹੀ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ, ਸਾਰੀ ਵੀਡੀਓ ਵਿੱਚ ਇਕੱਠਾ ਹੀ ਦਿਖਾਵਾਂਗੇ ਕਿਹੜੇ ਕਿਹੜੇ ਸੂਟ ਨੇ, ਕਿੱਦਾਂ ਦੇ ਡਿਜ਼ਾਈਨ ਨੇ, ਕਿਹੜੇ ਕੁੜਤੇ ਪਜਾਮੇ ਨੇ, ਕਿੱਦਾਂ ਦਾ ਰੁਮਾਲਾ ਸਾਹਿਬ ਆਪਾਂ ਨੇ ਖੁਦ ਤਿਆਰ ਕਰਵਾਇਆ ਕਸਟਮਰ ਦੀ ਚੁਆਇਸ ਦੇ ਮੁਤਾਬਿਕ। ਅੱਜ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾਉਂਦੇ ਹਾਂ। ਆਜੋ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਰੁਮਾਲਾ ਸਾਹਿਬ ਤੋਂ ਹੀ ਸ਼ੁਰੂਆਤ ਕਰਦੇ ਹਾਂ ਜੀ। ਇਹ ਕਸਟਮਰ ਨੇ ਤੁਸੀਂ ਦੇਖ ਸਕਦੇ ਹੋ ਜੀ ਰੁਮਾਲਾ ਸਾਹਿਬ ਬਣਵਾਇਆ ਜੀ ਆਪਣੇ ਤੋਂ। ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਨੇ ਆ ਜੀ ਆਪਾਂ। ਦੇਖੋ, ਜਿਹੜਾ ਇਸਦਾ ਫੈਬਰਿਕ ਹੈ ਜੀ ਰੁਮਾਲਾ ਸਾਹਿਬ ਦਾ, ਉਹ ਹੈ ਜੀ ਪਿਓਰ ਕਾਟਨ ਜੀ, ਵਧੀਆ ਦੇ ਵਿੱਚ ਕਾਟਨ ਹੈ ਜੀ, ਮਿਕਸ ਜਿਹਾ ਕੱਪੜਾ ਹੈ ਜੀ, ਕਿਉਂਕਿ ਉਧਰ ਨਾ ਬਿਲਕੁਲ ਪਿਓਰ ਚੀਜ਼ ਨਹੀਂ ਲੈਂਦੇ ਹੈਗੇ, ਕਿਉਂਕਿ ਕਸਟਮਰ ਨੇ ਸਾਨੂੰ ਪਹਿਲਾਂ ਹੀ ਆਂਟੀ ਜੀ ਹੋਰਾਂ ਨੇ ਦੱਸਤਾ ਸੀ ਕਿ ਜਿਹੜੀ ਪਿਓਰ ਚੀਜ਼, ਜਿਵੇਂ ਪਿਓਰ ਕਾਟਨ ਆਪਾਂ ਕਹਿ ਦਈਏ, ਤਾਂ ਉਧਰ ਵਾਸ਼ ਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਇਸ ਲਈ ਇਹ ਥੋੜਾ ਜਿਹਾ ਮਿਕਸ ਕੱਪੜਾ ਹੈ ਜੀ। ਇਹ ਆਪਾਂ ਨੂੰ ਪ੍ਰਿੰਟ ਐਦਾਂ ਹੀ ਮਸ਼ੀਨ ਵਰਕ ਹੋਇਆ ਹੋਇਆ ਆਪਾਂ ਨੂੰ ਐਦਾਂ ਹੀ ਮਤਲਬ ਬਾਜ਼ਾਰ ਦੇ ਵਿੱਚੋਂ ਰੈਡੀ ਮਿਲ ਗਿਆ ਸੀ ਜੀ। ਆਪਣੀ ਰੁਮਾਲਾ ਸਾਹਿਬ ਨੂੰ ਸਟਿਚਿੰਗ ਦਿੱਤੀ ਹੈ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਲੈਸ਼ਿਸ ਦੇ ਨਾਲ ਇਸ ਨੂੰ ਡਿਜ਼ਾਈਨ ਕੀਤਾ ਹੈ ਜੀ। ਦੇਖ ਸਕਦੇ ਹੋ ਪੱਟੀ ਲਗਾ ਕੇ ਜਿੱਦਾਂ ਦਾ ਵਿੱਚ ਕਲਰ ਹੈ ਜੀ ਰੁਮਾਲਾ ਸਾਹਿਬ ਦੇ ਵਿੱਚ, ਫਰੋਜ਼ੀ ਪਰਪਲ ਫਰੋਜ਼ੀ ਕਲਰ ਹੈ ਜੀ, ਡਾਰਕ ਤੇ ਲਾਈਟ, ਉਸੇ ਕਲਰ ਦਾ ਆਪਾਂ ਨੇ ਕੱਪੜਾ ਲਗਾ ਕੇ ਉੱਪਰ ਆਪਾਂ ਨੇ ਲੈਸ਼ ਲਗਾਈ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਜੀ ਫਿਨਿਸ਼ਿੰਗ ਦਿੱਤੀ ਆਪਾਂ ਨੇ ਰੁਮਾਲਾ ਸਾਹਿਬ ਨੂੰ। ਪਲੱਸ ਆਂਟੀ ਜੀ ਹਰਾਂ ਦੀ ਫਰਮਾਇਸ਼ ਸੀ ਜੀ ਕਿ ਇਸ ਦੇ ਥੱਲੇ ਜੋ ਹੈ ਜੀ ਲਾਈਨਿੰਗ ਹੈ ਉਹ ਡਸ਼ੀਨ ਦੀ ਲਗਾਈ ਜਾਏ। ਜਿੱਦਾਂ ਅਸੀਂ ਉਹਨਾਂ ਦੇ ਸੂਟਾਂ ਦੀ ਲਗਾਈ ਹੈ ਜੀ, ਉਦਾਂ ਹੀ ਆਪਾਂ ਨੇ ਡਸ਼ੀਨ ਦੀ ਲਾਈਨਿੰਗ ਲਗਾਈ ਹੈ ਜੀ। ਆਪਣੇ ਵਾਈਟ ਕੱਪੜਾ ਲੈ ਕੇ ਫਿਰ ਡਾਈ ਕਰਵਾ ਕੇ ਫਿਰ ਆਪਣੇ ਡਸ਼ੀਨ ਦੀ ਆਪਣੀ ਲਾਈਨਿੰਗ ਲਗਾਈ ਹੈ ਜੀ। ਦੇਖ ਸਕਦੇ ਹੋ ਜੀ, ਜਿੱਦਾਂ ਉਹਨਾਂ ਨੇ ਆਪਾਂ ਨੂੰ ਲੰਬਾਈ ਚੌੜਾਈ ਜਿੱਦਾਂ ਵੀ ਆਪਾਂ ਨੂੰ ਸਾਰਾ ਉਹਨਾਂ ਨੇ ਮੇਜ਼ਰਮੈਂਟ ਕਰਕੇ ਦੱਸਤਾ ਸੀ, ਉਦਾਂ ਹੀ ਆਪਾਂ ਨੇ ਰੁਮਾਲਾ ਸਾਹਿਬ ਆਪਣੇ ਤਿਆਰ ਕਰਵਾਏ ਨੇ ਜੀ। ਸਾਰੇ ਆਪਾਂ ਰੁਮਾਲਾ ਸਾਹਿਬ ਇੱਕ ਹੀ ਕਲਰ ਦੇ ਆਪਾਂ ਨੇ ਤਿਆਰ ਕਰਵਾਏ ਨੇ ਜੀ। ਸਾਰੇ ਕੱਪੜੇ ਜਿਹੜੇ ਚਾਰ ਪੰਜ ਹੁੰਦੇ ਨੇ ਜੀ, ਤੁਸੀਂ ਦੇਖ ਸਕਦੇ ਹੋ ਛੋਟੇ ਕੱਪੜੇ ਹੋ ਗਏ ਜੀ। ਇਹ ਸਾਰਾ ਆਪਣਾ ਰੁਮਾਲਾ ਸਾਹਿਬ ਹੈ ਜੀ। ਇਹ ਸੀ ਜੀ ਆਪਣੀ ਰੁਮਾਲਾ ਸਾਹਿਬ ਜੀ। ਤੁਸੀਂ ਦੇਖ ਰਹੇ ਹੋ ਆਪਾਂ ਕਿਸੇ ਵੀ ਕੌਲੀ ਮਤਲਬ ਕਿ ਕਲਰ ਕੰਬੀਨੇਸ਼ਨ ਦੇ ਵਿੱਚ ਤਿਆਰ ਕਰਵਾ ਸਕਦੇ ਹਾਂ। ਅਸੀਂ ਤਾਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕੀਤੇ ਨੇ ਕਿ ਤੁਸੀਂ ਜੇ ਰੁਮਾਲਾ ਸਾਹਿਬ ਆਪ ਖੁਦ ਤੋਂ ਆਪਣੀ ਡਿਜ਼ਾਈਨ ਦੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਸਟਿਚਿੰਗ ਅਵੇਲੇਬਲ ਹੈ ਰੁਮਾਲਾ ਸਾਹਿਬ ਜੀ ਦੀ ਵੀ, ਤੇ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾ ਸਕਦੇ ਹੋ ਜੀ। ਇਹ ਸੀ ਜੀ ਅੱਜ ਆਪਣੇ ਰੁਮਾਲਾ ਸਾਹਿਬ ਜੀ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਸੁੱਖ ਆਸਣ ਦਾ ਕੱਪੜਾ ਜੀ। ਇਹ ਉਹਨਾਂ ਨੇ ਆਪਣੀ ਤੋਂ ਸੁੱਖ ਆਸਣ ਦੇ ਕੱਪੜੇ ਰੈਡੀ ਕਰਵਾਏ ਸੀ ਜੀ। ਵਾਈਟ ਕੱਪੜਾ ਲੈ ਕੇ ਤੁਸੀਂ ਦੇਖ ਸਕਦੇ ਹੋ ਜੀ ਆਪਾਂ ਨੇ ਸਟਿਚਿੰਗ ਦਿੱਤੀ ਹੈ ਜੀ। ਇਹ ਪੰਤਾਲੀ ਬਾਈ ਪੰਤਾਲੀ ਦੇ ਤਿਆਰ ਹੋਏ ਨੇ ਜੀ। ਆਪਾਂ ਨੂੰ ਆਂਟੀ ਜੀ ਹੋਰਾਂ ਨੇ ਦੱਸਤਾ ਸੀ ਜੀ ਕਿ ਸਾਨੂੰ ਐਦਾਂ ਹੀ ਚਾਹੀਦੇ ਨੇ। ਤੁਸੀਂ ਦੇਖ ਸਕਦੇ ਹੋ ਪੰਤਾਲੀ ਮਤਲਬ ਕਿ ਪੰਤਾਲੀ ਇਸ ਦੀ ਲੰਬਾਈ ਹੈ ਤੇ ਪੰਤਾਲੀ ਹੀ ਚੌੜਾਈ ਹੈ ਜੀ। ਆਪਾਂ ਨੇ ਵਾਈਟ ਕਲਰ ਦਾ ਕੱਪੜਾ ਲੈ ਕੇ ਜੀ ਜਿੱਦਾਂ ਦਾ ਉਹਨਾਂ ਨੂੰ ਚਾਹੀਦਾ ਸੀ ਜੀ ਉਦਾਂ ਦਾ ਆਪਾਂ ਨੇ ਕੱਪੜਾ ਲੈ ਕੇ ਤੇ ਦੋ ਸੁੱਖ ਆਸਣ ਦੇ ਕੱਪੜੇ ਆਪਾਂ ਨੇ ਤਿਆਰ ਕਰਵਾਏ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ ਇਹ ਵੀ ਆਪਣੀ ਇਹ ਚੀਜ਼ ਸੀ ਜੀ। ਇਸ ਦੇ ਨਾਲ ਆਪਾਂ ਤੁਹਾਨੂੰ ਪਹਿਲਾਂ ਕੁੜਤੇ ਪਜਾਮੇ ਦਿਖਾਉਂਦੇ ਆ ਜੀ। ਦੇਖੋ ਉਹਨਾਂ ਨੇ ਦੋ ਕੁੜਤੇ ਪਜਾਮੇ ਰੈਡੀ ਕਰਵਾਏ ਨੇ ਜੀ, ਦੋਨੇ ਹੀ ਸਟਿਚ ਕੁੜਤੇ ਪਜਾਮੇ ਨੇ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਆਪਣਾ ਫੈਬਰਿਕ ਹੈ ਜੀ। ਇਹ ਵਾਈਟ ਕਲਰ ਵਿੱਚ ਆਪਣਾ ਕੁੜਤਾ ਪਜਾਮਾ ਤਿਆਰ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਜੀ ਵਾਈਟ ਕਲਰ ਦਾ ਕੁੜਤਾ ਪਜਾਮਾ ਇਹ ਆਪਣਾ। ਜੋ ਆਪਣਾ ਸਟੱਫ ਹੈ ਜੀ ਜੋ ਕੁੜਤੇ ਪਜਾਮਿਆਂ ਦਾ, ਇਹ ਹੈ ਜੀ ਰੇਮੰਡ ਦਾ, ਰੇਮੰਡ ਦੇ ਨੇ ਜੀ, ਰੇਮੰਡ ਬ੍ਰਾਂਡ ਦੇ ਆਪਣੇ ਕੁੜਤੇ ਪਜਾਮੇ ਨੇ ਜੀ। ਵਧੀਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਬਹੁਤ ਹੀ ਪਿਆਰੀ ਸਟਿਚਿੰਗ ਹੋਈ ਹੈ ਜੀ। ਫੁੱਲ ਵਧੀਆ ਆਪਣੀ ਸਟਿਚਿੰਗ, ਜਿੱਦਾਂ ਦਾ ਉਹਨਾਂ ਨੇ ਆਪਾਂ ਨੂੰ ਨਾਪ ਭੇਜਿਆ ਸੀ ਜੀ, ਸੇਮ ਆਪਾਂ ਨੇ ਉਦਾਂ ਦੀ ਸਟਿਚਿੰਗ ਕੀਤੀ ਹੈ ਜੀ। ਨਾਲ ਪੈਂਟ ਵਾਲੇ ਪਜਾਮੇ ਬਣਵਾਏ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਵਾਈਟ ਕਲਰ ਵਿੱਚ ਤਿਆਰ ਕਰਵਾਇਆ ਜੀ ਇੱਕ, ਇੱਕ ਸੇਮ ਹੀ ਉਹਨਾਂ ਨੇ ਗੋਲਡਨ ਕਲਰ ਵਿੱਚ ਰੈਡੀ ਕਰਵਾਇਆ ਜੀ। ਤੁਸੀਂ ਦੇਖ ਸਕਦੇ ਹੋ ਇਹ ਵੀ ਆਪਣਾ ਸੇਮ ਹੀ ਹੈ ਜੀ, ਬਸ ਇਹ ਕਲਰ ਗੋਲਡਨ ਹੈ ਜੀ। ਜੋ ਇਹਨਾਂ ਦਾ ਫੈਬਰਿਕ ਹੈ ਜੀ ਇਹ ਰੇਮੰਡ ਦੀ ਕਾਟਨ ਹੈ, ਇਹ ਬ੍ਰਾਂਡ ਹੈ ਜੀ, ਬ੍ਰਾਂਡ ਦੇ ਕੱਪੜੇ ਮਤਲਬ ਉਹਨਾਂ ਨੇ ਤਿਆਰ ਕਰਵਾਏ ਨੇ। ਤੁਸੀਂ ਵੀ ਕਿਸੇ ਵੀ ਪ੍ਰਕਾਰ ਦੇ ਕੁੜਤੇ ਪਜਾਮੇ ਰੈਡੀ ਕਰਵਾ ਸਕਦੇ ਹੋ, ਜਿੱਦਾਂ ਦੀ ਤੁਹਾਡੀ ਚੁਆਇਸ ਹੈ, ਪਿਓਰ ਕਾਟਨ ਵਿੱਚ ਜਾਂ ਤੁਸੀਂ ਹੋਰ ਸਟੱਫ ਨੂੰ ਲਾਈਕ ਕਰਦੇ ਹੋ ਉਦਾਂ ਦੇ। ਪਜਾਮੀ ਜਿਵੇਂ ਇਹ ਹੋ ਗਈ ਜੀ ਪੈਂਟ ਟਾਈਪ ਆਪਣੀ ਪਜਾਮੇ ਨੇ, ਤੁਸੀਂ ਪਜਾਮੀ ਟਾਈਪ ਬਣਵਾਉਣਾ ਚਾਹੁੰਦੇ ਹੋ ਉਦਾਂ ਦੇ ਬਣਵਾ ਸਕਦੇ ਹੋ। ਜਿੱਦਾਂ ਦੀ ਵੀ ਆਪਾਂ ਨੂੰ ਮਤਲਬ ਕਿ ਸਟਿਚਿੰਗ ਲਾਈਕ ਹੈ ਜੀ, ਜਿੱਦਾਂ ਦੀ ਵੀ ਆਪਾਂ ਪਹਿਨਣਾ ਪਸੰਦ ਕਰਦੇ ਹਾਂ, ਤੁਸੀਂ ਉਦਾਂ ਦੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਸੂਟ।
ਦੇਖੋ ਜੀ, ਇਹ ਆਪਣਾ ਸੂਟ ਹੈ ਜੀ। ਆਪਣੀ full heavy suit machine work ਦੇ ਵਿੱਚ ਉਹਨਾਂ ਨੇ ਫੁੱਲ ਹੈਵੀ ਸੂਟ ਤਿਆਰ ਕਰਵਾਏ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਆਲ ਓਵਰ ਸੂਟ ਹੈ ਜੀ। ਜੋ ਆਪਣਾ ਸੂਟ ਦਾ ਫੈਬਰਿਕ ਹੈ ਜੀ, ਉਹ ਵਧੀਆ ਦੇ ਵਿੱਚ ਮਸਲੀਨ ਕਾਟਨ ਹੈ ਜੀ। ਮਸਲੀਨ ਕਾਟਨ ਦੇ ਇਹ ਤਿੰਨੇ ਸੂਟ ਆਪਾਂ ਤੁਹਾਨੂੰ ਤਿੰਨ ਸੂਟ ਦਿਖਾਵਾਂਗੇ ਜੀ। ਤਿੰਨੇ ਸੂਟਾਂ ਦਾ ਆਪਣਾ ਫੈਬਰਿਕ ਮਸਲੀਨ ਕਾਟਨ ਹੋਊਗਾ ਜੀ। ਵਧੀਆ ਦੇ ਵਿੱਚ ਮਸਲੀਨ ਕਾਟਨ ਆਪਣਾ ਫੈਬਰਿਕ ਹੈ ਜੀ। ਇਹ ਆਪਣੀ ਵਾਈਟ ਕਲਰ ਲੈ ਕੇ ਫਿਰ ਆਪਾਂ ਨੇ ਡਾਈ ਕਰਵਾਏ ਨੇ। ਕਸਟਮਰ ਨੇ ਆਪਾਂ ਨੂੰ ਕਲਰ, ਮਤਲਬ ਕਿ ਜੋ ਸੂਟ ਦੇ ਕਲਰ ਦੀ ਪਿਕ ਭੇਜਦੀ ਸੀ, ਡਿਜ਼ਾਈਨਿੰਗ ਉਹਨਾਂ ਨੂੰ ਅਸੀਂ ਸਿਲੈਕਟ ਕਰਵਾਤੀ ਸੀ। ਅਸੀਂ ਉਹਨਾਂ ਨੂੰ ਪਿਕ ਵਗੈਰਾ ਤੇ ਵੀਡੀਓ ਵਗੈਰਾ, ਇੰਸਟਾ ਦੀ ਆਈਡੀ ਅਸੀਂ ਉਹਨਾਂ ਨੂੰ ਸੈਂਡ ਕਰਕੇ ਕਿ ਉੱਥੋਂ ਤੁਹਾਨੂੰ ਜਿਹੜੀ ਵੀ ਚੁਆਇਸ ਆਉਂਦੀ, ਉਹਨੇ ਇਹ ਵਾਲਾ ਮਤਲਬ ਕਿ ਡਿਜ਼ਾਈਨਿੰਗ ਪਸੰਦ ਕਰਕੇ ਸਾਨੂੰ ਦੱਸਤਾ ਕਿ ਦੀਦੀ ਇਹਦੇ ਵਿੱਚ ਐਦਾਂ ਐਡ ਕਰ ਦਿਓ ਕੁਛ, ਤੇ ਕੁਛ ਸਕਿਪ ਕਰਵਾਤਾ ਉਹਨਾਂ ਨੇ। ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਮਸ਼ੀਨ ਵਰਕ ਹੋਇਆ ਜੀ। ਘੇਰਾ ਫੁੱਲ ਵਧੀਆ ਵੇਲ ਬਣ ਕੇ ਕਾਰਨਰ ਦੇ ਉੱਪਰ ਫਲਾਵਰ ਹੈ ਜੀ। ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਬਹੁਤ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਪਲੱਸ ਬਾਜ਼ੂ ਦੇ ਉੱਪਰ ਫੁੱਲ ਫੁੱਲ ਹੈਵੀ ਵਰਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਨਾਲ ਇਹਨਾਂ ਨੇ ਸਲਵਾਰ ਬਾਟਮ ਤਿਆਰ ਕਰਵਾਈ ਹੈ ਜੀ। ਬਾਟਮ ਦੇ ਉੱਪਰ ਵੀ ਫੁੱਲ ਹੈਵੀ ਵਰਕ ਹੈ ਜੀ। ਤੁਸੀਂ ਦੇਖ ਸਕਦੇ ਹੋ ਵਧੀਆ, ਮਤਲਬ ਕਿ ਬਾਟਮ ਦੇ ਉੱਪਰ ਵੀ ਵਧੀਆ ਵਰਕ ਕੀਤਾ ਹੋਇਆ ਜੀ। ਔਰ ਇਸ ਦੇ ਨਾਲ ਜੋ ਆਪਣਾ ਦੁਪੱਟਾ ਰੈਡੀ ਕਰਵਾਇਆ ਜੀ, ਮਹਾਰਾਣੀ ਦੀ ਪਿਓਰ ਦੁਪੱਟਾ ਹੈ ਜੀ। ਦੁਪੱਟੇ ਦਾ ਜੋ ਫੈਬਰਿਕ ਹੈ ਜੀ, ਮਹਾਰਾਣੀ ਦੀ ਪਿਓਰ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਜਿਹੇ ਢੰਗ ਨਾਲ ਆਪਾਂ ਨੇ ਡਾਈ ਕਰਵਾਇਆ ਜੀ। ਲਾਈਨਾਂ ਦੇ ਵਿੱਚ ਸਰਕਲ ਜੇ ਬਣੇ ਹੋਏ ਨੇ ਜੀ। ਔਰ ਆਪਾਂ ਨੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਲੈਸ਼ ਲਗਾਈ ਹੋਈ ਹੈ ਮੈਰੂਨ ਕਲਰ ਦੀ। ਜੋ ਆਪਣਾ ਕਢਾਈ ਦੇ ਵਿੱਚ ਕਲਰ ਹੈ ਜੀ, ਉਸ ਕਲਰ ਦੀ ਆਪਾਂ ਨੇ ਲੈਸ਼ ਲਗਾ ਕੇ ਦੁਪੱਟੇ ਦੇ ਉੱਪਰ ਸਾਰੀ ਫਿਨਿਸ਼ਿੰਗ ਕੀਤੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਇੱਕ ਆਪਣਾ ਇਹ ਸੂਟ ਹੈ ਜੀ। ਆਪਣੇ ਤਿੰਨੇ ਸੂਟ ਹੀ ਸੇਮ ਕਲਰ ਦੇ ਨੇ ਜੀ। ਤੁਹਾਨੂੰ ਅੱਗੇ ਦਿਖਾਈ ਜਾਂਦੀ ਹਾਂ ਜੀ ਆਪਾਂ ਖੋਲ ਖੋਲ ਕੇ, ਤੁਸੀਂ ਕਹੋਗੇ ਦੇਖੋ ਇਹ ਦੋ ਮਤਲਬ ਕਿ ਆਂਟੀ ਜੀ ਦੇ ਸੂਟ ਨੇ, ਇੱਕ ਉਹਨਾਂ ਦੀ ਡਾਟਰ ਦਾ ਸੂਟ ਹੈ ਜੀ। ਤੁਸੀਂ ਦੇਖ ਸਕਦੇ ਹੋ, ਮਤਲਬ ਉਹਨਾਂ ਦੇ ਮੰਮਾ ਦਾ ਤਾਂ ਮਾਸੀ ਜੀ ਦਾ ਸੂਟ ਹੋ ਗਿਆ, ਇੱਕ ਉਹਨਾਂ ਦੀ ਬੇਟੀ ਦਾ ਸੂਟ ਹੋ ਗਿਆ ਜੀ। ਦੇਖੋ, ਇੱਕ ਦੀਦੀ ਨੇ ਸੂਟ ਤਿਆਰ ਕਰਵਾਇਆ ਜੀ ਅਨਾਰਕਲੀ, ਅਨਾਰਕਲੀ ਸੂਟ ਤਿਆਰ ਕਰਵਾਇਆ ਜੀ ਫਰੋਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਫੁੱਲ ਹੈਵੀ ਮਤਲਬ ਕਿ ਘੇਰਾ ਬਣਿਆ ਹੋਇਆ ਜੀ ਫਰੋਕ ਦਾ। ਤੁਸੀਂ ਦੇਖ ਸਕਦੇ ਹੋ ਸਾਰਾ ਅੱਗੇ ਪਿੱਛੇ ਸਾਰਾ ਵਰਕ ਹੈ ਜੀ, ਕੱਟ ਵਰਕ ਦੇ ਨਾਲ ਮਸ਼ੀਨ ਵਰਕ ਕਰਕੇ ਜੀ ਫਲਾਵਰ ਪਾਏ ਹੋਏ ਨੇ ਜੀ, ਤੁਸੀਂ ਦੇਖ ਸਕਦੇ ਹੋ। ਤੇ ਜੋ ਆਪਣੀ ਨੈਕ ਦੀ ਡਿਜ਼ਾਈਨਿੰਗ ਹੈ ਜੀ, ਉਹ ਵੀ ਫੁੱਲ ਹੈਵੀ ਡਿਜ਼ਾਈਨਿੰਗ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਨੈਕ ਦੀ ਡਿਜ਼ਾਈਨਿੰਗ ਹੈ ਜੀ। ਔਰ ਇਸ ਦੇ ਨਾਲ ਜੋ ਬਾਜ਼ੂ ਹੈ ਜੀ, ਆਪਣੀ ਬਾਜ਼ੂ ਦੇ ਉੱਪਰ ਵੀ ਫੁੱਲ ਹੈਵੀ ਵਰਕ ਕੀਤਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਜਿੱਦਾਂ ਦੀ ਆਪਾਂ ਨੇ ਮਤਲਬ ਕਿ ਉਹਨਾਂ ਨੇ ਸੇਮ ਡਿਜ਼ਾਈਨਿੰਗ ਕਿਹਾ ਸੀ ਕਿ ਸਾਡੀ ਮਤਲਬ ਮਦਰ ਡਾਟਰ ਦੀ ਸੇਮ ਡਿਜ਼ਾਈਨਿੰਗ ਹੋਵੇ, ਸੇਮ ਕਲਰ, ਸੇਮ ਡਿਜ਼ਾਈਨਿੰਗ। ਬਸ ਦੀਦੀ ਨੇ ਅਨਾਰਕਲੀ ਡਰੈਸ ਤਿਆਰ ਕਰਵਾ ਲਈ ਤੇ ਆਂਟੀ ਜੀ ਹਰਾਂ ਦੇ ਆਪਾਂ ਨੇ ਸੂਟ ਰੈਡੀ ਕੀਤੇ ਨੇ ਜੀ। ਨੈਕ ਦੇ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੇ ਐਦਾਂ ਸਟਿਚਿੰਗ ਦੇ ਟਾਈਮ ਲਟਕਣ ਦਿੱਤੇ ਹੋਏ ਨੇ ਤਾਂ ਜੋ ਕਿ ਉਹਨਾਂ ਨੂੰ ਫਿਟਿੰਗ ਵਗੈਰਾ ਦੀ ਕੋਈ ਪ੍ਰੋਬਲਮ ਨਾ ਆਵੇ ਜੀ। ਸਾਈਡ ਤੇ ਬਗੈਰ ਆਪਾਂ ਨੇ ਜਿੱਪ ਲਗਵਾਈ ਹੈ ਜੀ ਕਸਟਮਰ ਦੇ ਕਹਿਣ ਤੇ। ਤੁਸੀਂ ਦੇਖ ਸਕਦੇ ਹੋ ਜੀ, ਸਾਈਡ ਤੇ ਜਿੱਪ ਹੈ।
ਜਿੱਦਾਂ ਉਹਨਾਂ ਨੂੰ ਸਟਿਚਿੰਗ ਲਾਈਕ ਸੀ, ਆਪਾਂ ਨੇ ਉਦਾਂ ਹੀ ਸਟਿਚਿੰਗ ਕੀਤੀ ਹੈ ਤੇ ਇਹਨਾਂ ਸਾਰੇ ਸੂਟਾਂ ਦੇ ਉੱਪਰ ਆਪਣੀ ਡਸ਼ੀਨ ਦੀ ਮਤਲਬ ਕਿ ਲਾਈਨਿੰਗ ਲਗਵਾਈ ਹੈ। ਕਸਟਮਰ ਨੇ ਸਾਰੇ ਹੀ ਸੂਟਾਂ ਦੇ ਉੱਪਰ ਡਸ਼ੀਨ ਦੀ ਲਾਈਨਿੰਗ ਲਗਵਾਈ। ਆਪਣੇ ਡਾਈ ਵਾਈਟ ਕੱਪੜਾ ਲੈ ਕੇ ਡਾਈ ਕਰਵਾ ਕੇ ਫਿਰ ਆਪਣੀ ਲਾਈਨਿੰਗ ਲਈ ਯੂਜ਼ ਕੀਤਾ ਜੀ। ਇਸ ਦੇ ਨਾਲ ਜੋ ਦੀਦੀ ਨੇ ਪਜਾਮੀ ਹੈ ਜੀ, ਉਹ ਨਾਇਤਰਾ ਨਾਇਤਰਾ ਦੀ ਆਪਾਂ ਨੇ ਪਜਾਮੀ ਲੈ ਕੇ ਤਿਆਰ ਕਰਵਾਈ ਹੈ ਜੀ। ਇਹ ਵੀ ਵਾਈਟ ਕੱਪੜਾ ਆਪਾਂ ਨੇ ਲੈ ਕੇ ਜੀ ਫਿਰ ਡਾਈ ਕਰਵਾਇਆ ਜੀ। ਵਾਈਟ ਕੱਪੜਾ ਲੈ ਕੇ ਡਾਈ ਕਰਵਾ ਕੇ ਫਿਰ ਆਪਾਂ ਨੇ ਸਟਿਚਿੰਗ ਕਰਵਾਈ ਹੈ ਜੀ ਤੇ ਉਹਨਾਂ ਨੇ ਇਸ ਦੇ ਨਾਲ ਦੇਖ ਸਕਦੇ ਹੋ ਤੁਸੀਂ ਇਹ ਪਜਾਮੀ ਬਣਵਾਈ ਹੈ ਜੀ। ਹੁਣ ਇਸ ਦੇ ਨਾਲ ਜੋ ਦੁਪੱਟਾ ਹੈ ਜੀ, ਇਹਨਾਂ ਦਾ ਦੁਪੱਟੇ ਦਾ ਫੈਬਰਿਕ ਵੀ ਮਹਾਰਾਣੀ ਦੀ ਪਿਓਰ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਦੁਪੱਟੇ ਦਾ ਮਹਾਰਾਣੀ ਦੀ ਪਿਓਰ ਹੈ। ਬਸ ਡਿਜ਼ਾਈਨਿੰਗ ਦੇ ਵਿੱਚ ਹਲਕਾ ਫੁਲਕਾ ਆਪਾਂ ਨੇ ਫਰਕ ਪਵਾਇਆ ਜੀ। ਇਹਨਾਂ ਦੇ ਆਪਾਂ ਨੇ ਕਾਰਨਰ ਦੇ ਉੱਪਰ, ਚਾਰੇ ਕਾਰਨਰ ਦੇ ਉੱਪਰ ਜੋ ਆਪਣੀ ਮਤਲਬ ਕਿ ਮਸ਼ੀਨ ਵਰਕ ਕੀਤਾ ਹੋਇਆ ਸੂਟ ਦੇ ਉੱਪਰ, ਉਦਾਂ ਦੀ ਆਪਾਂ ਨੇ ਕਲਰ ਯੂਜ਼ ਕੀਤੇ ਹੈ। ਹੋਰ ਜੋ ਫਿਨਿਸ਼ਿੰਗ ਦਿੱਤੀ ਹੈ ਜੀ, ਉਹ ਆਪਾਂ ਨੇ ਮੈਰੂਨ ਕਲਰ ਦੀ ਦਿੱਤੀ ਹੈ ਜੀ। ਦੇਖ ਸਕਦੇ ਹੋ, ਸੇਮ ਹੀ ਕਲਰ ਕੰਬੀਨੇਸ਼ਨ ਸੇਮ ਰੱਖਿਆ, ਬਸ ਦੁਪੱਟਿਆਂ ਦਾ ਹਲਕਾ ਹਲਕਾ ਆਪਾਂ ਨੇ ਡਿਜ਼ਾਈਨਿੰਗ ਚੇਂਜ ਕੀਤੀ ਹੈ ਜੀ। ਇਹ ਦੇਖ ਸਕਦੇ ਹੋ ਜੀ ਤੁਸੀਂ ਤੀਸਰਾ ਸੂਟ ਜੀ। ਤੀਸਰਾ ਸੂਟ ਜੀ ਵੀ ਜੀ ਸੇਮ ਕਲਰ, ਸੇਮ ਕਢਾਈ, ਸੇਮ ਕਲਰ ਕੰਬੀਨੇਸ਼ਨ, ਤਿੰਨੇ ਸੂਟ ਹੀ ਆਪਣੇ ਮਤਲਬ ਕਿ ਸੇਮ ਨੇ ਜੀ। ਬਸ ਦੋ ਸੂਟ ਨੇ ਸਲਵਾਰ ਸੂਟ ਸਟਿਚ ਕਰਵਾਈ ਨੇ, ਇੱਕ ਆਪਣਾ ਅਨਾਰਕਲੀ ਡਰੈਸ ਹੈ ਜੀ। ਇਹ ਵੀ ਆਂਟੀ ਜੀ ਦਾ ਸੂਟ ਹੈ ਜੀ, ਦੇਖ ਸਕਦੇ ਹੋ। ਇਹ ਵੀ ਸੇਮ ਬਾਟਮ ਵਰਕ ਜੀ, ਜਿੱਦਾਂ ਪਹਿਲਾਂ ਵਾਲੇ ਤੇ ਸੀ ਜੀ, ਸੇਮ ਉਦਾਂ ਹੀ ਬਾਟਮ ਵਰਕ ਹੈ ਜੀ। ਹੋਰ ਇਸ ਦਾ ਦੁਪੱਟਾ ਵੀ ਮਹਾਰਾਣੀ ਦੀ ਪਿਓਰ ਦੁਪੱਟਾ ਹੈ ਜੀ। ਹੋਰ ਇਹ ਆਪਾਂ ਨੇ ਇਸ ਤਰ੍ਹਾਂ ਡਾਈ ਕਰਾਇਆ, ਬਸ ਹਲਕੇ ਫੁਲਕੇ ਆਪਾਂ ਨੇ ਦੁਪੱਟਿਆਂ ਦੀ ਹੀ ਡਿਜ਼ਾਈਨਿੰਗ ਚੇਂਜ ਕੀਤੀ ਹੈ ਜੀ, ਬਾਕੀ ਆਪਣਾ ਸੇਮ ਹੈ ਜੀ। ਤੁਸੀਂ ਦੇਖ ਸਕਦੇ ਹੋ ਤਿੰਨੇ ਅੱਜ ਵਾਲੇ ਆਪਣੇ ਬਹੁਤ ਹੀ ਖੂਬਸੂਰਤ ਕਸਟਮਰ ਦੇ ਸੂਟ ਸੀ ਜੀ। ਤੁਹਾਨੂੰ ਤਿੰਨੇ ਸੂਟ ਬਕਾਇਦਾ ਆਪਾਂ ਕੱਲਾ ਕੱਲਾ ਕਰਕੇ ਦਿਖਾ ਦਿੰਦੇ ਆ ਜੀ। ਦੇਖੋ ਜੀ, ਫਰੋਕ ਸੂਟ ਹੋ ਗਿਆ, ਇਹ ਆਪਣੇ ਦੋਨੇ ਸੂਟ ਹੋ ਗਏ ਜੀ, ਦੇਖ ਸਕਦੇ ਹੋ ਜੀ। ਕਿਉਂਕਿ ਇਹ ਆਂਟੀ ਜੀ ਨੇ ਆਪਾਂ ਨੂੰ ਸਾਰੀ ਹੀ ਉਹਨਾਂ ਨੇ ਮਤਲਬ ਕਿ ਕਲਰ ਬਾਰੇ ਸਾਨੂੰ ਦੱਸਤਾ ਕਿ ਸਾਨੂੰ ਪਿਸਤਾ ਕਲਰ ਚਾਹੀਦਾ ਹੈ, ਐਦਾਂ ਦਾ ਸਾਨੂੰ ਵਰਕ ਚਾਹੀਦਾ, ਸਟਿਚਿੰਗ ਸਾਨੂੰ ਐਦਾਂ ਦੀ ਚਾਹੀਦੀ ਹੈ। ਮਤਲਬ ਸਾਰੀ ਚੀਜ਼ ਉਹਨਾਂ ਨੇ ਸਾਨੂੰ ਚੁਆਇਸ ਕਰਕੇ ਸਾਰਾ ਕੁਝ ਦੱਸ ਕੇ ਆਪਾਂ ਨੇ ਪ੍ਰੋਪਰ ਉਹਨਾਂ ਦੀ ਫਿਟਿੰਗ ਵਗੈਰਾ ਸਾਰਾ ਕੁਝ ਨਾਪ ਲੈ ਕੇ, ਜਿੱਦਾਂ ਦੀ ਉਹਨਾਂ ਨੂੰ, ਜਿੱਦਾਂ ਉਹਨਾਂ ਨੇ ਆਪਾਂ ਨੂੰ ਵੈਸੇ ਕਸਟਮਰ ਕਾਟਨ ਦੀ ਲਾਈਨਿੰਗ ਪਸੰਦ ਕਰਦੇ ਨੇ, ਪਰ ਇਹਨਾਂ ਨੇ ਸਾਨੂੰ ਕਿਹਾ ਕਿ ਨਹੀਂ, ਸਾਨੂੰ ਅਮਨ ਡਿਸ਼ੀਨ ਦੀ ਹੀ ਲਾਈਨਿੰਗ ਮਤਲਬ ਅਸੀਂ ਪ੍ਰੈਫਰ ਕਰਦੇ ਹਾਂ, ਸਾਨੂੰ ਪਸੰਦ ਹੈ, ਫਿਰ ਡਿਸ਼ੀਨ ਦੀ ਹੀ ਲਗਵਾਇਓ। ਇਸ ਲਈ ਆਪਾਂ ਨੇ ਡਿਸ਼ੀਨ ਦੀ ਲਾਈਨਿੰਗ ਲੈ ਕੇ ਡਾਈ ਕਰਵਾ ਕੇ ਉਹਨਾਂ ਦੀ ਜਿੱਦਾਂ ਦੀ ਚੁਆਇਸ ਸੀ ਆਪਾਂ ਨੇ ਸੂਟ ਉੱਦਾਂ ਰੈਡੀ ਕਰਵਾਏ। ਹਾਂਜੀ, ਤੁਸੀਂ ਸਾਰਿਆਂ ਨੇ ਆਪਣੇ ਅੱਜ ਵਾਲੇ ਸਾਰੇ ਸੂਟ ਦੇਖ ਹੀ ਲਏ ਹੋਣਗੇ ਜੀ। ਅੱਜ ਤੁਹਾਨੂੰ ਦੱਸਿਆ ਹੀ ਦੱਸਿਆ ਹੀ ਸੀ ਜੀ ਜੀ ਉਹ ਆਪਣਾ ਅੱਜ ਵਾਲਾ ਆਰਡਰ ਸੀ ਜੀ, ਉਹ ਯੂ ਐਸ ਏ ਤੋਂ ਆਂਟੀ ਜੀ ਹੋਰਾਂ ਨੇ ਆਪਾਂ ਨੂੰ ਆਰਡਰ ਦਿੱਤਾ ਸੀ ਜੀ। ਇਹਦੇ ਨਾਲ ਆਪਣੇ ਦੋ ਹੋਰ ਵੀ ਸੂਟ ਨੇ ਜੀ, ਜੋ ਆਪਾਂ ਹਜੇ ਉਹ ਥੋੜੇ ਜਿਹੇ ਰੈਡੀ ਹੋਣ ਲਈ ਰਹਿੰਦੇ ਸੀ, ਜੋ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਉਹ ਵੀ ਉਹਨਾਂ ਦੇ ਆਰਡਰ ਦੇ ਹੀ ਸੂਟ ਹੋਣਗੇ ਜੀ ਦੋਨੇ ਸੂਟ।
ਤੇ ਇਹ ਆਪਣੇ ਤਿੰਨੇ ਸੂਟ ਉਹਨਾਂ ਨੇ ਸੇਮ ਕਲਰ ਕੰਬੀਨੇਸ਼ਨ, ਤੁਸੀਂ ਦੇਖ ਸਕਦੇ ਹੋ ਜੀ, ਤਿੰਨਾਂ ਸੂਟਾਂ ਦਾ ਸੇਮ ਕਮਰ ਕਲਰ ਕੰਬੀਨੇਸ਼ਨ ਹੈ। ਬਸ ਇੱਕ ਅਨਾਰਕਲੀ ਡਰੈਸ ਤਿਆਰ ਕਰਵਾਈ ਹੈ ਪਜਾਮੀ ਦੇ ਨਾਲ, ਦੋ ਉਹਨਾਂ ਨੇ ਸਲਵਾਰ ਸੂਟ ਤਿਆਰ ਕਰਵਾਏ ਨੇ ਜੀ। ਕੁੜਤੇ ਪਜਾਮੇ ਸੀ ਜੀ ਉਹਨਾਂ ਦੇ, ਤੇ ਰੁਮਾਲਾ ਸਾਹਿਬ ਸੀ ਜੀ, ਤੇ ਸੁੱਖਾਸਨ ਦੇ ਕੱਪੜੇ ਸੀ ਜੀ। ਇਹ ਸਾਰਾ ਆਪਣਾ ਆਰਡਰ ਇੱਕ ਜਗ੍ਹਾ ਤੇ ਹੀ ਜਾ ਰਿਹਾ ਜੀ। ਇਸ ਲਈ ਤੁਹਾਨੂੰ ਇਹ ਦਿਖਾਉਣ ਦਾ ਮੇਨ ਮੋਟਿਵ ਇਹ ਸੀ ਕਿ ਤੁਸੀਂ ਸਾਡੇ ਕੋਲ ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਅਸੀਂ ਅਨਾਰਕਲੀ ਦੀ ਸਟਿਚਿੰਗ ਦਿਖਾਈ, ਕੁੜਤੇ ਪਜਾਮਿਆਂ ਦੀ, ਰੁਮਾਲਾ ਸਾਹਿਬ ਦੀ। ਅਗਰ ਕੋਈ ਵੀ ਰੁਮਾਲਾ ਸਾਹਿਬ ਤਿਆਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਸਾਰੀ ਪਸੰਦ ਸਾਨੂੰ ਦੱਸ ਕੇ, ਜਿੱਦਾਂ ਦੀ ਤੁਸੀਂ ਡਿਜ਼ਾਈਨਿੰਗ ਕਰਵਾਉਣਾ ਚਾਹੁੰਦੇ ਹੋ ਆਪਣੀ ਮਨਪਸੰਦ ਦੀ, ਆਪਾਂ ਉੱਦਾਂ ਦੀ ਕਰਕੇ ਤੁਹਾਨੂੰ ਦੇਵਾਂਗੇ। ਤੇ I hope ਤੁਹਾਨੂੰ ਆਪਣੇ ਸਾਰੇ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਇਹਨਾਂ ਵਿੱਚੋਂ ਤੁਸੀਂ ਕੁਝ ਐਡ ਕਰਵਾਉਣਾ ਚਾਹੁੰਦੇ ਹੋ, ਕੁਝ ਸਕਿਪ ਕਰਵਾਉਣਾ ਚਾਹੁੰਦੇ ਹੋ, ਕਲਰ ਕੰਬੀਨੇਸ਼ਨ ਤੁਸੀਂ ਸੂਟਾਂ ਦਾ ਹੋਰ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਕਿਸੇ ਹੋਰ ਅਦਰ ਫੈਬਰਿਕ ਉੱਪਰ ਟਰਾਈ ਕਰਨਾ ਚਾਹੁੰਦੇ ਹੋ, ਜਿੱਦਾਂ ਦੀ ਵੀ ਤੁਹਾਡੀ ਚੁਆਇਸ ਹੈ, ਤੁਸੀਂ ਸਾਰੀ ਚੁਆਇਸ ਦੱਸ ਕੇ ਸਾਡੇ ਤੋਂ ਆਪਣਾ ਜਿਹੜਾ ਸੇਮ boutique suit ਹੈ ਬਾਈ ਕਰ ਸਕਦੇ ਹੋ। ਹਾਂਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ।